ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਬਾਬੇ ਨੇ ਕਿਹਾ, ਮੇਮ ਸਾਹਿਬ, ਰਾਂਝੇ ਨੇ ਤੁਹਾਨੂੰ ਚਪੇੜਾਂ ਮਾਰੀਆਂ ਸਨ ਕਿ ਘਸੁੰਨ, ਤੇ ਕਿੱਥੇ ਮਾਰਿਆ ਸੀ? ਭਾਗਣ, ਮੈਨੂੰ ਬਾਹੋਂ ਫੜ ਕੇ ਘਸੁੰਨਾਂ ਨਾਲ ਪਿੱਠ ਤੇ ਮਾਰਿਆ ਸੀ ਤੇ ਫਿਰ ਠੁੱਡਾ ਮਾਰ ਕੇ ਪਟਕਾ ਡੇਗਿਆ ਸੀ। ਬਾਬਾ, ਸਾਹਿਬ ਜੀ, ਇਹ ਲਿਖ ਲਓ। ਫਿਰ ਭਾਗਣ ਵੱਲ, ਫਿਰ ਭਲਾ ਹੋਵੀ, ਦੱਸ, ਜਿਸ ਵੇਲੇ ਰਾਂਝੇ ਤੈਨੂੰ ਮਾਰਿਆ, ਦਿਨ ਦਾ ਕਿਹੜਾ ਕੁ ਵੇਲਾ ਸੀ? ਭਾਗਣ, ਅਜੇ ਦੁਪਹਿਰ ਨਹੀਂ ਸੀ ਹੋਈ, ਮੇਰੀ ਘੜੀ ਵਿੱਚ ਗਿਆਰਾਂ ਵਜੇ ਸੀ। ਬਾਬਾ, ਸਾਹਿਬ ਜੀ, ਲਿਖ ਲੈਣਾ। ਭਾਗਣ ਨੂੰ, ਫਿਰ ਸਾਈਂ ਤੇਰਾ ਭਲਾ ਕਰੇ, ਤੈਨੂੰ ਪਿੰਡ ਦਿਆਂ ਲੋਕਾਂ ਰਾਂਝੇ ਤੋਂ ਛੁਡਾਇਆ ਸੀ ਕਿ ਆਪੇ ਨੱਸ ਗਈ ਸੈਂ? ਭਾਗਣ, ਨਹੀਂ, ਮੈਨੂੰ ਰਾਂਝੇ ਨੇ ਆਪੇ ਛੱਡ ਦਿੱਤਾ ਸੀ, ਕਿਸੇ ਨੇ ਛੁਡਾਇਆ ਨਹੀਂ। ਹੁਣ ਬਾਬੇ ਨੇ ਕਿਹਾ, ਸਾਹਿਬ ਜੀ, ਵਾਜ਼ ਜੀ ਨੂੰ ਸੱਦ ਲਓ। ਗੱਲ ਕੀ ਵਾਜ਼ ਜੀ ਆਏ, ਤਦ ਬਾਬੇ ਨੇ ਪੁੱਛਿਆ, ਵਾਜ਼ ਜੀ, ਤੁਸੀਂ ਰਾਂਝੇ ਨੂੰ ਪਛਾਣਦੇ ਹੋ ਤੇ ਉਸ ਦੇ ਮੋਢੇ ਤੇ ਹੱਥ ਧਰ ਦਿਓ। ਵਾਜ਼ ਨੇ ਅੱਗੇ ਹੋ ਕੇ ਰਾਂਝੇ ਦੇ ਮੋਢੇ ਤੇ ਹੱਥ ਧਰ ਦਿੱਤਾ। ਬਾਬੇ ਨੇ ਕਿਹਾ, ਅੱਛੀ ਤਰ੍ਹਾਂ ਵੇਖ ਲਓ, ਕਿਤੇ ਭੁਲੇਖਾ ਨਾ ਲੱਗਦਾ ਹੋਵੇ। ਪਰ ਵਾਜ਼ ਨੇ ਕਿਹਾ, ਇਹੋ ਰਾਂਝਾ ਹੈ ਠੀਕ। ਹੁਣ ਸਾਹਿਬ ਜੀ ਦਾ ਰੰਗ ਬਦਲਿਆ। ਬਾਬਾ, ਵਾਜ਼ ਸਾਹਿਬ ਜੀ, ਮੇਮ ਸਾਹਿਬ ਨੂੰ ਰਾਂਝੇ ਨੇ ਕਿੱਥੇ ਤੇ ਕਿੱਦਾਂ ਮਾਰਿਆ ਸੀ? ਵਾਜ਼, ਚਪੇੜਾਂ ਨਾਲ ਮਾਰ-ਮਾਰ ਕੇ ਦੋਵੇਂ ਗੱਲ੍ਹਾਂ ਉਡਾ ਦਿੱਤੀਆਂ ਸਨ। ਬਾਬਾ, ਫੇਰ ਜੇ ਤੁਸੀਂ ਨਾ ਛੁਡਾਉਂਦੇ ਤਾਂ ਰਾਂਝਾ ਮਾਰੀ ਜਾਂਦਾ ਕਿ ਆਪੇ ਧੀਮੀ ਜਾਤ ਤੇ ਤਰਸ ਕਰਕੇ ਛੱਡ ਦਿੰਦਾ? ਵਾਜ਼, ਮੈਂ ਨਾ ਛੁਡਾਉਂਦਾ ਤਾਂ ਉਹ ਮੇਮ ਸਾਹਿਬ ਨੂੰ ਮਾਰ ਹੀ ਸੁੱਟਦਾ। ਬਾਬਾ, ਉਸ ਵੇਲੇ ਜੋ ਲੋਕ ਖੜ੍ਹੇ ਸਨ, ਉਹਨਾਂ ਵਿੱਚੋਂ ਕਿਸੇ ਨੇ ਤ੍ਰੀਮਤ ਨੂੰ ਨਾ ਛੁਡਾਇਆ? ਵਾਜ਼, ਕਿਸੇ ਨੇ ਨਹੀਂ ਛੁਡਾਇਆ, ਸਗੋਂ ਚਿੱਗੀਆਂ ਕਰਦੇ ਸਨ। ਬਾਬਾ, ਕਿਸ ਕੁ ਵੇਲੇ ਦੀ ਇਹ ਮਾਰ ਪਿਟਾਈ ਦੀ ਗੱਲ ਹੈ? ਵਾਜ਼, ਲੋਢੇ ਪਹਿਰ ਕੋਈ ਤ੍ਰੈ ਕੁ ਵਜੇ ਦੀ। ਬਾਬਾ, ਤੈਨੂੰ ਵੀ ਰਾਂਝੇ ਮਾਰਿਆ ਸੀ? ਵਾਜ਼, ਹਾਂ ਜੀ, ਜਦ ਮੈਂ ਮੇਮ ਸਾਹਿਬ ਨੂੰ ਛੁਡਾਉਣ ਲੱਗਾ ਤਾਂ ਮੈਨੂੰ ਵੀ ਮਾਰਿਆ ਸੀ। ਬਾਬਾ, ਪਹਿਲਾਂ ਲੜਾਈ ਦੀ ਗੱਲਬਾਤ ਰਾਂਝੇ ਦੀ ਤੁਹਾਡੇ ਨਾਲ ਹੋਈ ਸੀ ਕਿ ਮੇਮ ਸਾਹਿਬ ਨਾਲ? ਵਾਜ਼, ਗੱਲ ਤਾਂ ਮੇਰੇ ਨਾਲ ਹੋਈ ਸੀ, ਪਰ ਰਾਂਝਾ ਭੂਏ ਹੋ ਕੇ ਮੇਮ ਸਾਹਿਬ ਦੇ ਗਲ ਜਾ ਪਿਆ। ਬਾਬਾ, ਸਾਹਿਬ ਜੀ, ਹੁਣ ਆਪੇ ਵੇਖ ਲਓ, ਜਿਸ ਨੂੰ ਭਾਗਣ ਨੇ ਪਛਾਤਾ ਜੇ ਉਹ ਤਾਂ ਮੇਰਾ ਪੁੱਤ ਹੈ, ਸਿੱਖ ਹੈ, ਜਿਸ ਨੂੰ ਵਾਜ਼ ਜੀ ਨੇ ਪਛਾਤਾ ਹੈ ਉਹ ਠੀਕ ਰਾਂਝਾ ਹੈ। ਸਾਰੇ ਪਿੰਡ ਤੋਂ ਪੁੱਛ ਲਓ ਤੇ ਜਿਹੜਾ ਪੁਲਿਸ ਦਾ ਸਿਪਾਹੀ ਖੜ੍ਹਾ ਹੈ, ਇਹ ਰਾਂਝੇ ਨੂੰ ਪਛਾਣਦਾ ਹੈ, ਇਸ ਨੂੰ ਪੁੱਛ ਲਓ ਤੇ ਸਿੱਖ ਮੁਸਲਮਾਨ ਦੀ ਸੁਰਤ ਦਾ ਫਰਕ ਤੁਸੀਂ ਆਪ ਹੀ ਤੱਕ ਲਓ। ਫਿਰ ਦੇਖ ਲਓ, ਭਾਗਣ ਕਹਿੰਦੀ ਹੈ ਮੈਨੂੰ ਪਿੱਠ ਤੇ ਮਾਰਿਆ, ਵਾਜ਼ ਕਹਿੰਦਾ ਹੈ ਚਪੇੜਾਂ ਮੂੰਹ ਤੇ। ਉਹ ਦੱਸਦੀ ਹੈ ਦੁਪਹਿਰ ਤੋਂ ਪਹਿਲੋਂ, ਉਹ ਕਹਿੰਦਾ ਹੈ ਲੋਢੇ ਪਹਿਰ। ਫਿਰ ਉਹ ਕਹਿੰਦੀ ਹੈ ਮੈਨੂੰ ਕਿਸੇ ਨੇ ਨਹੀਂ ਛੁਡਾਇਆ, ਇਹ ਕਹਿੰਦਾ ਹੈ ਮੈਂ ਛੁਡਾਇਆ। ਫਿਰ ਇਹ ਆਖਦਾ ਹੈ ਬੋਲਚਾਲ ਮੇਰੇ ਨਾਲ ਹੋਈ ਤੇ ਰਾਂਝਾ ਜਾ ਪਿਆ ਮੇਮ ਦੇ ਗਲ। ਹੁਣ ਸੱਚ ਨਿਆਂ ਤੁਸੀਂ ਆਪ ਸੋਚ ਲਓ। ਸਾਹਿਬ ਲਾਲ ਅੰਗਾਰਾ ਹੋ ਕੇ, ਵਾਜ਼, ਤੁਮਨੇ ਹਮਕੋ ਬਹੁਤ ਧੋਖਾ ਦਿਆ। ਵੈਲ ਬਾਬਾ, ਤੁਮ ਬਤਾਓ ਅਸਲ ਬਾਤ ਕਿਆ ਹੈ?
ਬਾਬਾ, ਗੱਲਾਂ ਕਰਦਿਆਂ ਵਾਜ਼ ਜੀ ਨੇ ਮੁਸਲਮਾਨਾਂ ਦੇ ਰਸੂਲ ਤੇ ਬੀਬੀ ਆਇਸ਼ਾ ਨਾਲ ਵਿਆਹ ਦੀ ਗੱਲ ਬਹੁਤ ਬੇਅਦਬੀ ਨਾਲ ਕੀਤੀ ਤੇ ਰਾਂਝੇ ਨੇ ਤਮਕ ਖਾ ਕੇ ਈਸਾ ਜੀ ਦੇ ਜਨਮ ਬਾਬਤ ਬੇਅਦਬੀ ਦੇ ਵਾਕ ਆਖੇ। ਪਰ ਇਸ ਤੋਂ ਵੱਧ ਕੁਝ ਨਹੀਂ ਹੋਇਆ, ਸਾਰੇ ਪਿੰਡ ਨੂੰ ਪੁੱਛ ਲਓ। ਇਸ ਵੇਲੇ ਸਾਰੇ ਖੜ੍ਹੇ ਲੋਕ ਬੋਲ ਪਏ ਕਿ ਠੀਕ ਸਾਹਿਬ ਜੀ, ਇਤਨੀ ਹੀ ਬਾਤ ਹੋਈ ਹੈ। ਸਾਹਿਬ, ਵੈਲ ਬਾਬਾ, ਰਾਂਝੇ ਨੇ ਹਮਾਰੇ ਖੁਦਾ ਕੇ ਬੇਟੇ ਕੋ ਗਾਲ ਦੀ, ਇਸਕੋ ਸਜ਼ਾ ਚਾਹੀਏ। ਬਾਬਾ, ਇਸ ਨੇ ਮਾੜਾ ਕੀਤਾ, ਇਸ ਗੱਲ ਦਾ ਦੰਡ ਦਿਓ। ਤੁਸੀਂ ਨਾ ਦਿਓਗੇ ਤਾਂ ਅਸੀਂ ਬਿਰਾਦਰੀ ਵਿੱਚ ਦਿਆਂਗੇ। ਗਾਲ੍ਹ ਦੇਣੀ ਸਾਡੇ ਪਿੰਡ ਵਿੱਚ ਮਨ੍ਹੇ ਹੈ ਤੇ ਫਿਰ ਕਿਸੇ ਧਰਮ ਦੇ ਵੱਡੇ ਨੂੰ। ਸਾਹਿਬ, ਤੁਮ ਬਹੁਤ ਅੱਛਾ ਹੈ। ਰਾਂਝਾ, ਸਾਹਿਬ ਜੀ, ਈਸਾ ਜੀ ਨੂੰ ਅਸੀਂ ਮੁਸਲਮਾਨ ਪੈਗੰਬਰ ਮੰਨਦੇ ਹਾਂ ਤੇ ਮੇਰੇ ਕੋਲ ਉਸ ਵੇਲੇ ਗੁੱਸੇ ਵਿੱਚ ਬੇਅਦਬੀ ਹੋ ਗਈ ਹੈ। ਮੈਂ ਹੁਣ ਸਮਝਦਾ ਹਾਂ ਮੈਂ ਆਪਣੇ ਪੈਗੰਬਰ ਦੀ ਕਾਸ ਨੂੰ ਬੇਅਦਬੀ ਕੀਤੀ, ਪਰ ਗੁੱਸਾ ਬੁਰਾ ਹੈ, ਇਹ ਭੁੱਲਾਂ ਕਰਾ ਦਿੰਦਾ ਹੈ। ਸਾਹਿਬ, ਫਿਰ ਤੁਮਕੋ ਕਿਆ ਸਜ਼ਾ? ਰਾਂਝਾ, ਜੋ ਜੀ ਕਰੇ। ਸਾਹਿਬ, ਬਾਬਾ ਤੁਮ ਬੋਲੋ। ਬਾਬਾ, ਇਹ ਆਪ ਤੋਂ ਮਾਫ਼ੀ ਮੰਗ ਲਵੇ ਤੇ ਆਪ ਮਾਫ਼ ਕਰ ਦਿਓ। ਗੱਲ ਕੀ, ਰਾਂਝੇ ਮਾਫ਼ੀ ਮੰਗ ਲਈ, ਸਾਹਿਬ ਨੇ ਮਾਫ਼ ਕਰ ਦਿੱਤਾ। ਹੁਣ ਸਾਹਿਬ ਨੇ ਵਾਜ਼ ਨੂੰ ਕਿਹਾ, ਤੁਮ ਮੌਕੂਫ ਚਲੇ ਜਾਓ, ਹਮ ਨਾਰਾਜ਼। ਵਾਜ਼ ਤੇ ਭਾਗਣ ਦਾ ਰੰਗ ਪੀਲਾ ਹੋ ਗਿਆ, ਗਿੱਚੀ ਸੁੱਟ ਕੇ ਜ਼ਰਾ ਪਰੇ ਹੋ ਗਏ। ਬਾਬਾ, ਸਾਹਿਬ ਜੀ, ਜੇ ਮੇਰੀ ਗੱਲ ਸੁਣੋ ਤਾਂ ਇੰਜ ਨਾ ਕਰੋ, ਇਸ ਨੂੰ ਵੀ ਮਾਫ਼ ਕਰੋ। ਸਾਹਿਬ, ਇਸ ਨੇ ਝੂਠ ਬੋਲਾ, ਝੂਠ ਕੋ ਕੈਸੇ ਮਾਫ਼ ਕਰੇਗਾ? ਬਾਬਾ, ਠੀਕ ਹੈ, ਪਰ ਬੰਦਾ ਭੁੱਲਣਹਾਰ ਹੈ ਤੇ ਸਾਡੇ ਰਾਂਝੇ ਕਰਕੇ ਇਸ ਨੂੰ ਦੁੱਖ ਮਿਲਦਾ ਹੈ। ਤੁਸੀਂ ਸਾਡੀ ਖਾਤਰ ਮਾਫ਼ ਕਰੋ ਤੇ ਮੱਤ ਦੇ ਕੇ ਸੱਚ ਦਾ ਪਿਆਰਾ ਬਣਾਓ। ਸਾਹਿਬ ਜੀ, ਅਨਪੜ੍ਹ ਹਾਂ, ਇੱਕੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੈਂ ਪਾਠ ਮਾੜਾ ਮੋਟਾ ਜਾਣਦਾ ਹਾਂ। ਮੇਰੇ ਸਮਝੇ ਇਹ ਆਇਆ ਹੈ ਕਿ ਮਨੁੱਖ ਇੱਕ ਪਸ਼ੂ ਹੈ ਤੇ ਅਕਲ ਪਾ ਕੇ ਵੀ ਆਪਣੀ ਬਿਰਤੀ ਨੂੰ ਪਸ਼ੂ ਰੱਖਦਾ ਹੈ। ਨਾ ਤਾਂ ਧਰਮ ਤੇ ਟੁਰਦਾ ਹੈ, ਨਾ ਸੰਤੋਖ ਅਤੇ ਦਇਆ ਤੇ ਟੁਰਦਾ ਹੈ। ਇਸ ਕਰਕੇ ਨਾ ਮਨੁੱਖ ਬਣਦਾ ਹੈ, ਨਾ ਦੇਵਤਾ। ਕੀ ਹਿੰਦੂ, ਕੀ ਮੁਸਲਮਾਨ, ਕੀ ਈਸਾਈ ਤੇ ਕੀ ਹੋਰ ਮਤਾਂ ਦੇ ਲੋਕੀ ਅਕਸਰ ਬਿਰਤੀਆਂ ਪਸ਼ੂ ਰੱਖਦੇ ਹਨ। ਢੁੱਡ ਮਾਰ ਕੇ ਦੂਸਰੇ ਦਾ ਹੱਕ ਖੋਹ ਲੈਂਦੇ ਹਨ, ਧੱਕਾ ਕਰਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜਾਂ ਦੇ ਵੱਸ ਵਿੱਚ ਪਏ ਫਿਰਦੇ ਹਨ। ਕਿਤੇ ਕਿਤੇ ਕੋਈ ਹੈ ਜਿਸ ਨੂੰ ਧਰਮ, ਦਇਆ ਤੇ ਸੰਤੋਖ ਦੀ ਸੋਝੀ ਆਈ ਹੈ, ਸੋ ਉਹ ਸੁਖੀ ਹੈ ਤੇ ਸੱਚ ਨੂੰ ਪਿਆਰ ਕਰਦਾ ਹੈ। ਸਾਹਿਬ ਜੀ, ਅਸੀਂ ਲੋਕ ਜੋ ਕਿਸੇ ਨੂੰ ਸਿੱਖ, ਕਿਸੇ ਨੂੰ ਈਸਾਈ, ਕਿਸੇ ਨੂੰ ਮੁਸਲਮਾਨ ਤੇ ਕਿਸੇ ਨੂੰ ਆਰੀਆ ਬਣਾ ਲੈਂਦੇ ਹਾਂ, ਐਵੇਂ ਸੂਰਤਾਂ ਬਦਲਦੇ ਹਾਂ, ਸੁਭਾਅ ਨਹੀਂ ਬਦਲਦੇ। ਇਸੇ ਭੁੱਲ ਕਰਕੇ ਸਾਰੇ ਧਰਮਾਂ ਦੇ ਉਪਦੇਸ਼ਕ ਆਪੋ ਵਿੱਚ ਪਏ ਡਾਂਗੋ ਡਾਂਗ ਹੁੰਦੇ ਹਨ। ਵਿੱਦਿਆ ਵੀ ਸਿਖਾਉਂਦੇ ਹਨ, ਪਰ ਵਿੱਦਿਆ ਸੁਭਾਅ ਨਹੀਂ ਪਈ ਬਦਲਦੀ। ਉਹੋ ਜਿਹੀ ਬਿਰਤੀ ਰਹਿੰਦੀ ਹੈ, ਸਗੋਂ ਤਿੱਖੀ ਪਸ਼ੂ ਬਿਰਤੀ ਰਹਿੰਦੀ ਹੈ। ਸੰਸਾਰ ਵਿੱਚ ਕਾਲੀ ਰਾਤ ਪੈ ਰਹੀ ਹੈ। ਸੋਹਣੀਆਂ ਸੂਰਤਾਂ, ਸੋਹਣੇ ਕੱਪੜੇ, ਸੋਹਣੀਆਂ ਗੱਲਾਂ ਦਿਸਦੀਆਂ ਹਨ, ਸਮਝੀਂਦਾ ਹੈ ਇਹ ਬੜੇ ਚੰਗੇ ਹਨ।
ਪਰ ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਕਿਸੇ ਨੂੰ ਸ਼ੌਕ ਨਹੀਂ ਜੋ ਮੇਰਾ ਦਿਲ ਸਾਬਤ ਹੋ ਜਾਵੇ ਤੇ ਸਾਬਤ ਦਿਲ ਬਿਨਾਂ ਨਾ ਖੁਦਾ ਨਾ ਸੁੱਖ। ਸੋ ਜਦ ਸਾਰੇ ਇਹੋ ਗੱਲ ਵਰਤ ਰਹੀ ਹੈ ਤਾਂ ਕੀ ਗੁੱਸਾ। ਮਾਫ਼ ਕਰਨਾ ਤੇ ਸਮਝਾਉਣਾ ਤੇ ਸਿੱਧੇ ਰਸਤੇ ਟੋਰਨਾ ਇਹੋ ਹੀ ਚੰਗੀ ਗੱਲ ਹੈ। ਵਾਜ ਜੀ ਨੂੰ ਆਖੋ ਕਿ ਰਾਂਝੇ ਦੇ ਰਸੂਲ ਨੂੰ ਜੋ ਗਾਲ੍ਹ ਦਿੱਤੀ ਸੂ, ਇਸ ਦੀ ਮਾਫ਼ੀ ਮੰਗੇ ਤੇ ਜੋ ਤੁਸਾਂ ਪਾਸ ਝੂਠ ਬੋਲਿਆ ਸੋ ਤੁਸਾਂ ਤੋਂ ਮਾਫ਼ੀ ਮੰਗੇ। ਅੱਗੇ ਨੂੰ ਜੇ ਇਸ ਵਿੱਚ ਵੈਰਾਗ ਤੇ ਪਰਮੇਸ਼ਰ ਦਾ ਪਿਆਰ ਆ ਜਾਵੇ ਤਾਂ ਧਰਮ ਦਾ ਕੰਮ ਲਓ, ਨਹੀਂ ਤਾਂ ਕੋਈ ਹੱਟੀ ਪੱਟੀ ਕਿਰਤ ਲਾ ਦਿਓ। ਸੋ ਦਸਾਂ ਨਵਾਂ ਦੀ ਕਿਰਤ ਕਰਕੇ ਖਾਵੇ ਤਾਂ ਧਰਮ ਦੀ ਪਛਾਣ ਆਵੇ। ਅਸਲ ਵਿੱਚ ਵੈਰਾਗ ਬਿਰਤੀ ਹੋਏ ਤੋਂ ਬਿਨਾਂ ਤੇ ਵਾਹਿਗੁਰੂ ਨਾਲ ਪਿਆਰ ਲੱਗੇ ਤੋਂ ਬਿਨਾਂ ਤੇ ਅੱਠ ਪਹਿਰ ਪਰਮੇਸ਼ਰ ਦੀ ਹਜ਼ੂਰੀ ਵਿੱਚ ਵਸੇ ਤੋਂ ਬਿਨਾਂ ਜੋ ਉਪਦੇਸ਼ ਕਰੇਗਾ, ਚਾਹੇ ਕਿਸੇ ਮੱਤ ਦਾ ਹੋਵੇ, ਸੋ ਹੱਟੀ ਟੋਰੇਗਾ। ਧਰਮ ਦਾ ਪ੍ਰਚਾਰ ਨਹੀਂ ਕਰੇਗਾ, ਲੋਕਾਂ ਦੇ ਸੁਭਾਅ ਨਹੀਂ ਬਦਲਾਏਗਾ, ਪਸ਼ੂ ਬਿਰਤੀਆਂ ਨੂੰ ਦੇਵ ਬਿਰਤੀਆਂ ਨਹੀਂ ਬਣਾਏਗਾ। ਹੁਣ ਅੱਜਕੱਲ੍ਹ ਸਾਰੇ ਧਰਮਾਂ ਵਾਲੇ ਬਹੁਤੇ ਵੈਰਾਗ ਤੇ ਪ੍ਰੇਮ ਤੋਂ ਖਾਲੀ ਪੁਰਖਾਂ ਨੂੰ ਨਿਰੀਆਂ ਚਾਤਰੀਆਂ ਸਿਖਾ ਕੇ ਧਰਮ ਦੀ ਗਾਦੀ ਤੇ ਬਿਠਾ ਦਿੰਦੇ ਹਨ। ਸੋ ਬੈੜ ਦੀ ਤੋੜ ਘੱਤਦੇ ਹਨ, ਮਾਹਲ ਵੀ ਅੜਾ ਦਿੰਦੇ ਹਨ, ਢੋਲ ਚੁਹਕਲੀ ਹੀ ਭੰਨ ਘੱਤਦੇ ਹਨ, ਬੋਲਦ ਵੀ ਨਸਾ ਦਿੰਦੇ ਹਨ ਤੇ ਆਪ ਵੀ ਸੱਟਾਂ ਨਾਲ ਚੂਰ ਹੋ ਜਾਂਦੇ ਹਨ। ਅੱਗੋਂ ਆਪ ਸਿਆਣੇ ਹੋ, ਮੈਂ ਤਾਂ ਸਿੱਧਾ ਸਾਦਾ ਪੇਂਡੂ ਹਾਂ। ਇੱਕੋ ਗੱਲ ਜਾਣਦਾ ਹਾਂ ਕਿ ਕਿਰਤ ਕਰਨੀ, ਵੰਡ ਛਕਣਾ ਤੇ ਨਾਮ ਜਪਣਾ, ਇਹ ਸਿੱਧਾ ਰਸਤਾ ਹੈ, ਲੋਕ ਵੀ ਸੁਖੀ ਤੇ ਪਰਲੋਕ ਵੀ ਸੁਖੀ। ਸੋ ਆਪ ਇਸ ਨੂੰ ਮਾਫ਼ ਕਰੋ, ਅਸਾਂ ਮਾਫ਼ ਕੀਤਾ। ਸਾਹਿਬ, ਬਾਬਾ ਤੁਮ ਅੱਛਾ ਲੋਗ ਹੈ, ਵਾਜ ਰਾਂਝੇ ਸੇ ਮਾਫ਼ੀ ਮਾਂਗੋ। ਜਾਂ ਵਾਜ ਨੇ ਮਾਫ਼ੀ ਮੰਗੀ ਤਾਂ ਰਾਂਝਾ ਬਾਬੇ ਦੀਆਂ ਸੋਬਤਾਂ ਵਿੱਚ ਪਿਆਰ ਦਾ ਜਾਣੂ ਸੀ, ਜੱਫੀ ਪਾ ਬੈਠਾ ਤੇ ਬੋਲਿਆ, ਤੂੰ ਮੈਨੂੰ ਬਖਸ਼ਿਆ, ਮੈਂ ਤੈਨੂੰ। ਰੱਬ ਸਾਥੋਂ ਫਿਰ ਭੁੱਲ ਨਾ ਕਰਾਵੇ। ਹੁਣ ਸਾਹਿਬ ਨੇ ਵੀ ਮਾਫ਼ੀ ਦਿੱਤੀ, ਪਰ ਆਖਿਆ ਕਿ ਫਿਰ ਕਭੀ ਝੂਠ ਬੋਲਾ ਤੋ ਕੈਦ ਕਰਾਏਗਾ। ਇਸ ਤਰ੍ਹਾਂ ਇਹ ਗੱਲ ਮੁੱਕੀ। ਸਾਹਿਬ ਜੀ ਨੂੰ ਇਸ ਪਿੰਡ ਦਾ ਪਿਆਰ ਵੇਖ ਕੇ ਪੰਜਾਬੀ ਸਿੱਧੇ ਪੱਧਰੇ ਪੁਰਾਣੇ ਲੋਕਾਂ ਦਾ ਵਤੀਰਾ ਪਸੰਦ ਆਇਆ। ਬਾਬੇ ਨਾਲ ਪਿਆਰ ਪੈ ਗਿਆ। ਆਪੋ ਵਿੱਚ ਖਾਤਰਾਂ ਨਾਲ ਵਿਦਾ ਹੋਏ, ਪਰ ਜਾਣ ਲੱਗੇ ਸਾਹਿਬ ਨੇ ਬਾਬੇ ਨੂੰ ਪੁੱਛਿਆ, ਤੁਮ ਨਹੀਂ ਚਾਹਤਾ ਕਿ ਸਭ ਲੋਕ ਸਿੱਖ ਹੋ ਜਾਏ, ਹਮ ਤੋ ਸਾਰੇ ਜਹਾਨ ਕੋ ਈਸਾਈ ਕਰੇਗਾ। ਬਾਬਾ, ਮੈਂ ਚਾਹੁੰਦਾ ਹਾਂ ਸਭ ਕੋਈ ਸਿੱਖ ਹੋਵੇ, ਪਰ ਸਿੱਖ ਮੈਂ ਇਸ ਲਈ ਚਾਹੁੰਦਾ ਹਾਂ ਕਿ ਉਹ ਲੋਕ ਪਰਲੋਕ ਦੋਹੀਂ ਥਾਈਂ ਸੁਖੀ ਹੋਵੇ। ਤੇ ਬੰਦਾ ਸੁਖੀ ਪਿਆਰ ਨਾਲ ਹੁੰਦਾ ਹੈ। ਸੋ ਸਿੱਖੀ ਦਾ ਪ੍ਰਚਾਰ ਮੈਂ ਪਿਆਰ ਨਾਲ ਚਾਹੁੰਦਾ ਹਾਂ। ਧਰਮ ਦੇ ਪ੍ਰਚਾਰ ਵਿੱਚ ਧੱਕਾ ਤੇ ਕੋਈ ਐਸਾ ਕੰਮ ਜੋ ਧਰਮ ਦਾ ਨਹੀਂ, ਮੈਂ ਨਹੀਂ ਪਸੰਦ ਕਰਦਾ, ਕਿਉਂਕਿ ਫਿਰ ਬਿਰਤੀ ਤਾਂ ਧਰਮ ਵਾਲੀ ਨਾ ਬਣੀ। ਆਪੋ ਵਿੱਚ ਦੋ ਧਰਮ ਦੇ ਪ੍ਰਚਾਰਕਾਂ ਵਿੱਚ ਈਰਖਾ, ਵੈਰ, ਮਾੜੇ ਵਾਕ, ਨਿੰਦਿਆ ਤੇ ਵੈਰ ਹੈ। ਇਹ ਮੈਂ ਰੱਬ ਦੇ ਗੁਣ ਨਹੀਂ ਸਮਝਦਾ, ਇਹ ਮਾੜੇ ਕਰਮ ਹਨ।
ਰੱਬ ਦੇ ਸਿਪਾਹੀ ਮਾੜੇ ਕਰਮਾਂ ਅਰਥਾਤ ਆਸੁਰੀ ਸੰਪਦਾ ਦਾ ਦਾਰੂ ਸਿੱਕਾ ਨਹੀਂ ਵਰਤ ਸਕਦੇ, ਜੇ ਵਰਤਦੇ ਹਨ ਤਾਂ ਉਹ ਰੱਬ ਦੇ ਨਹੀਂ। ਸਾਹਿਬ, ਬਹੁਤ ਠੀਕ ਹੈ, ਸਿੱਖ ਲੋਕ ਅੱਛਾ ਹੈ, ਸੱਚਾ ਹੈ, ਬਹਾਦਰ ਹੈ, ਹਮਾਰੀ ਫੌਜ ਮੇਂ ਖੂਬ ਲੜਤਾ ਹੈ। ਤੁਮ ਹਮ ਦੋਸਤ, ਹਮ ਮਿਲਾ ਕਰੇਂਗੇ। ਇਉਂ ਬਾਬਾ ਜੀ ਤੇ ਸਾਹਿਬ ਜੀ ਮਿੱਤਰ ਬਣ ਕੇ ਵਿਦਾ ਹੋਏ ਤੇ ਪਿੰਡ ਵਿੱਚ ਠੰਡ ਵਰਤੀ। ਪਿੰਡ ਵਿੱਚ ਇਸ ਤਰ੍ਹਾਂ ਦੇ ਕਈ ਨਵੇਂ-ਨਵੇਂ ਮਾਮਲੇ ਵਰਤੇ। ਘਰ ਵਿੱਚ ਹਰ ਗੱਲ ਦੀ ਖ਼ਬਰ ਹੁੰਦੀ ਹੀ ਸੀ, ਸੋ ਸੁਭਾਗ ਜੀ ਵੀ ਸਭ ਕੁਝ ਜਾਣਦੇ ਸੀ। ਇਹ ਜੋ ਹੁਣ ਰਾਂਝੇ ਵਾਲਾ ਮਾਮਲਾ ਵਰਤਿਆ ਸੀ, ਇਸ ਨੇ ਸੁਭਾਗ ਜੀ ਨੂੰ ਫਿਕਰ ਵਿੱਚ ਪਾ ਦਿੱਤਾ ਸੀ। ਉਹ ਆਪਣੇ ਜੀਵਨ ਵਿੱਚ ਮਾਂਦਰੀ ਜੀ ਦੇ ਭੁਲੇਖੇ ਤੋਂ ਮਗਰੋਂ ਲੋਕਾਂ ਦੇ ਅੰਦਰ ਰਹਿ ਕੇ ਸਾਰੇ ਹਾਲਾਤ ਵੇਖ ਆਈ ਸੀ। ਉਸ ਨੂੰ ਪਤਾ ਸੀ ਕਿ ਧਰਮ ਦਾ ਪ੍ਰਚਾਰ ਜੋ ਅੱਜ-ਕੱਲ੍ਹ ਹੋ ਰਿਹਾ ਹੈ, ਉਹ ਇਸ ਅਸੂਲ ਤੇ ਟੇਕ ਨਹੀਂ ਰੱਖਦਾ ਕਿ ਇੱਕ ਆਦਮੀ ਨੂੰ ਆਪਣੇ ਆਤਮਾ ਦੀ ਅਕਹਿ ਤ੍ਰਹਿ ਤੇ ਨਾ ਸਮਝੇ ਜਾਣ ਵਾਲੇ ਅੰਦਰਲੇ ਸੱਖਣਾਪਨ ਨੂੰ ਕਿਸ ਅੰਮ੍ਰਿਤ ਕੁੰਭ ਤੋਂ ਠੰਡ ਪਈ ਹੈ ਤੇ ਉਹ ਠੰਡ ਪ੍ਰਾਪਤ ਸੱਜਣ ਹੋਰਨਾਂ ਨੂੰ ਤਪਸ਼ ਵਿੱਚ ਵੇਖ ਕੇ ਉਸ ਠੰਡ ਨਾਲ ਸੁਖੀ ਕਰਨ ਵਾਸਤੇ ਉਹਨਾਂ ਨੂੰ ਅੰਮ੍ਰਿਤ ਚਸ਼ਮੇ ਦੇ ਪਤੇ ਦੱਸਦਾ ਹੈ। ਸਗੋਂ ਹੁਣ ਤਾਂ ਇਉਂ ਹੋ ਰਿਹਾ ਹੈ ਕਿ ਕੇਵਲ ਗਿਣਤੀ ਵਧੇ ਤੇ ਅਖ਼ਬਾਰਾਂ ਵਿੱਚ ਰਿਪੋਰਟ ਨਿਕਲੇ ਕਿ ਫਲਾਣੇ ਮਤ ਵਿੱਚ ਅਮਕੇ ਆਦਮੀ ਨੇ ਇੰਨੇ ਆਦਮੀ ਨਵੇਂ ਰਲਾਏ। ਜਿਸ ਤਰ੍ਹਾਂ ਕਾਰਖਾਨੇਦਾਰ ਨੇ ਕਾਰੀਗਰਾਂ ਦੀ ਗਿਣਤੀ ਵਧਾਉਣੀ ਹੁੰਦੀ ਹੈ ਤਾਂ ਉਪਰਾਲੇ ਕਰਦਾ ਹੈ ਜਾਂ ਰਾਜਾ ਨੂੰ ਫੌਜ ਵਧਾਉਣ ਲੱਗਿਆਂ ਉਪਰਾਲੇ ਕਰਨੇ ਲੱਗਦੇ ਹਨ, ਉਸ ਤਰ੍ਹਾਂ ਉਪਰਾਲਿਆਂ ਨਾਲ ਧਰਮ ਦੇ ਵਾੜੇ ਵਿੱਚ ਲੋਕਾਂ ਨੂੰ ਵਾੜਿਆ ਜਾਂਦਾ ਹੈ। ਕਾਮਯਾਬੀ ਲਈ ਜੀਕੂੰ ਕਈ ਵਾਰ ਸੰਸਾਰੀ ਲੋਕ ਪਰਵਾਹ ਨਹੀਂ ਕਰਦੇ ਕਿ ਉਹ ਇਹਨਾਂ ਵਸੀਲਿਆਂ ਨੂੰ ਵਰਤ ਰਹੇ ਹਨ, ਇਕੁਰ ਹੀ ਇਹਨਾਂ ਧਰਮੀ ਕਾਮਯਾਬੀਆਂ ਦੇ ਅਭਿਲਾਖੀਆਂ ਵਿੱਚ ਵੀ ਕਈ ਵਾਰ ਵਸੀਲਿਆਂ ਦੀ ਵਿਚਾਰ ਤੇ ਪਰਵਾਹ ਨਹੀਂ ਹੁੰਦੀ। ਅਸਲ ਵਿੱਚ ਆਦਮੀ ਇੱਕ ਭਾਈਚਾਰਕ ਜਾਨਵਰ ਹੈ ਤੇ ਆਪਣੇ ਸਾਰੇ ਮਾਮਲੇ ਭਾਈਚਾਰਕ ਪੱਧਰ ਤੇ ਲੈ ਆਉਂਦਾ ਹੈ। ਇਸੇ ਤਰ੍ਹਾਂ ਧਰਮ ਦੇ ਉੱਚ ਭਾਵ ਨੂੰ, ਜਿਨ੍ਹਾਂ ਦਾ ਮੰਡਲ ਬੜਾ ਖੁੱਲ੍ਹਾ ਤੇ ਉੱਚਾ ਹੈ, ਇਸੇ ਭਾਈਚਾਰਕ ਪੱਧਰ ਤੇ ਧਰ ਦਿੰਦਾ ਹੈ ਤੇ ਉਹਨਾਂ ਉਚਾਈਆਂ ਨੂੰ ਭੁੱਲ ਜਾਂਦਾ ਹੈ, ਜਿਨ੍ਹਾਂ ਪਰ ਸੁਰਤ ਬੁੱਧੀ ਦੇ ਮੰਡਲਾਂ ਨੂੰ ਹੇਠਾਂ ਛੱਡ ਕੇ ਇਸੇ ਅਕਹਿ ਰਸ ਵਿੱਚ ਜਾ ਉਡਾਰੀਆਂ ਮਾਰਦੀ ਹੈ। ਭਾਵੇਂ ਸੁਭਾਗ ਨੂੰ ਪਹਿਲਾਂ ਕੋਈ ਪਤਾ ਨਹੀਂ ਸੀ ਕਿ ਧਰਮ ਕੀ ਵਸਤੂ ਹੈ, ਪਰ ਸੱਚ ਦੀ ਟੇਕ ਤੇ ਪਵਿੱਤਰਤਾ ਦੀ ਕਣੀ ਜੋ ਕਿਸੇ ਸ਼ਕਲ ਵਿੱਚ ਉਸ ਦੇ ਅੰਦਰ ਚਮਕਦੀ ਸੀ, ਉਸ ਨੂੰ ਸਲਾਮਤੀ ਨਾਲ ਹਰ ਦੁੱਖ ਵਿੱਚੋਂ ਕੱਢਦੀ ਛੇਕੜ ਉੱਥੇ ਲੈ ਗਈ ਸੀ ਕਿ ਜਿੱਥੇ ਕੁਦਰਤ ਨੇ ਉਸ ਨੂੰ ਇੱਕ ਸੱਚਮੁੱਚ ਦੇ ਧਰਮ ਵਾਲੇ ਆਦਮੀ ਦਾ ਦਰਸ਼ਨ ਕਰਾਇਆ ਤੇ ਜਿਸ ਨੇ ਉਸ ਦੇ ਅੰਦਰ ਆਤਮ ਅਨੁਭਵ ਦਾ ਲਿਸ਼ਕਾਰਾ ਦੇ ਕੇ ਉਸ ਦੇ ਦ੍ਰਿਸ਼ਟੀ ਮੰਡਲ ਨੂੰ ਉੱਚਾ ਕਰ ਦਿੱਤਾ।
ਹੁਣ ਉਹ ਸਮਝਦੀ ਹੈ ਕਿ ਜਗਤ ਵਿੱਚ ਜਾਂ ਪਸ਼ੂ ਬ੍ਰਿਤੀ ਪ੍ਰਧਾਨ ਹੈ ਜਾਂ ਕੁਝ ਉਸ ਤੋਂ ਵੀ ਮਾੜੀ। ਮਨੁੱਖ ਬੇਸ਼ੱਕ ਚਤਰ ਹੋ ਗਿਆ ਹੈ, ਪਰ ਸੁਖੀ ਨਹੀਂ ਹੋਇਆ। ਭਾਵੇਂ ਭੋਗਾਂ ਤੇ ਮੌਜਾਂ ਤੇ ਸਰੀਰਕ ਸੁੱਖਾਂ ਦੇ ਸਾਮਾਨ ਵਧ ਗਏ ਹਨ, ਪਰ ਬਿਰਤੀ ਆਪਣੇ ਸੁੱਖ ਵਿੱਚ ਨਹੀਂ। ਉਹ ਲੋਅ ਲਈ ਖਰਚ ਤ੍ਰਿਸ਼ਨਾ, ਉਹ ਹੱਕ ਮਾਰਨਾ, ਉਹ ਸਾਰੀ ਵਿੱਦਿਆ ਨੂੰ ਦੂਸਰੇ ਦੇ ਦੁੱਖ ਲਈ ਖਰਚ ਕਰਨਾ, ਉਹ ਆਪ ਨੂੰ ਲੋਚਣਾ ਤੇ ਹੋਰਨਾਂ ਨੂੰ ਦਬੋਚਣਾ ਦਿਲਾਂ ਵਿੱਚ ਭਰਿਆ ਪਿਆ ਹੈ। ਧਰਮ ਦੇ ਮੰਡਲ ਵਿੱਚ ਵੀ ਉਸਨੇ ਕੋਈ ਹਰਿਆ ਬੂਟ ਰਹਿਓ ਰੀ ਦੇ ਵਾਕ ਅਨੁਸਾਰ ਹੁਣ ਮਸਾਂ-ਮਸਾਂ ਹਰਿਆ ਬੂਟਾ ਤੇ ਹਰੀ ਝੰਗੀ ਵੇਖੀ ਸੀ। ਜਿਸ ਵੇਲੇ ਬਾਬਾ ਚਲਾ ਗਿਆ ਸੀ, ਸੁਭਾਗ ਨੇ ਉਸ ਵੇਲੇ ਤੋਂ ਉਦਾਸੀ ਦਾ ਫੇਰ ਰੰਗ ਡਿੱਠਾ। ਨਹੀਂ ਤਾਂ ਦਰਿਆ ਵਿੱਚੋਂ ਨਿਕਲ ਕੇ ਸੁਰਜੀਤ ਹੋਣ ਮਗਰੋਂ ਫੇਰ ਉਸਨੇ ਦਿਲਗੀਰੀ ਨਹੀਂ ਦੇਖੀ ਸੀ। ਉਹ ਸਦਾ ਖਿੜੀ ਟਿਕਵੀਂ ਖੁਸ਼ੀ ਵਿੱਚ ਰਹਿੰਦੀ ਸੀ। ਮਨ ਉਸ ਦਾ ਸਦਾ ਅਨੰਤ ਵਾਹਿਗੁਰੂ ਦੀ ਯਾਦ ਵਿੱਚ ਰਹਿੰਦਾ ਸੀ। ਹੱਥ ਉਸ ਦੇ ਕਾਰ ਕਰਦੇ ਸਨ, ਪਰ ਅੱਜ ਦਿਲਗੀਰ ਹੋਈ ਕਿ ਪਿਤਾ ਜੀ, ਪਿਆਰੇ ਧਰਮ ਸਰੂਪ ਪਿਤਾ ਜੀ, ਪਤਾ ਨਹੀਂ ਘਰ ਸਲਾਮਤ ਆਉਂਦੇ ਹਨ ਕਿ ਨਹੀਂ। ਇਹਨਾਂ ਫਿਕਰਾਂ ਵਿੱਚ ਉਸਦੀਆਂ ਅੱਖਾਂ ਅੱਗੇ ਆਪਣੇ ਸਾਰੇ ਤਜਰਬੇ ਲੰਘੇ। ਹੋਰ ਕੰਬੀ ਦੋ ਕੁ ਘੰਟੇ ਇਸੇ ਤਰ੍ਹਾਂ ਪਈ ਰਹੀ। ਛੇਕੜ ਸੂਰਜ ਆਥਣ ਵੇਲੇ ਨੰਦ ਕੌਰ ਨੇ ਆ ਕੇ ਕਿਹਾ, ਬੱਚੀ, ਤੂੰ ਅੱਜ ਕਿਵੇਂ ਚੁਰਾਸੀ ਵਾਂਗੂ ਦਿਲਗੀਰੀ ਵਿੱਚ ਪੈ ਰਹੀ ਹੈ? ਸੱਚ ਹੈ ਤੇਰੇ ਪਿਤਾ ਜੀ ਕਿਸੇ ਔਖੇ ਕੰਮ ਗਏ ਹਨ, ਪਰ ਮਰਦ ਹੀ ਔਖੇ ਕੰਮ ਕਰਦੇ ਹਨ ਨਾ। ਸੁਭਾਗ, ਅੰਮਾ ਜੀ, ਤੁਹਾਨੂੰ ਪਤਾ ਨਹੀਂ ਤੇ ਮੈਂ ਸੰਸਾਰ ਦੇ ਚੱਕਰਾਂ ਵਿੱਚੋਂ ਲੰਘ ਕੇ ਆਈ ਹਾਂ। ਮੈਨੂੰ ਪਤਾ ਹੋਣ ਕਰਕੇ ਧੋਖਲਾ ਵਧੇਰੇ ਖਾ ਰਿਹਾ ਹੈ। ਨੰਦ ਕੌਰ, ਸੁਣ ਬੱਚੀ, ਧੋਖਲਾ ਤੇ ਸਿੱਖ ਦੋ ਗੱਲਾਂ ਇਕੱਠੀਆਂ ਨਹੀਂ ਕਰਨੀਆਂ ਚਾਹੀਦੀਆਂ। ਭਾਵੇਂ ਸੱਚ ਹੈ ਕਿ ਦਿਲ ਔਖੀ ਵੇਲੇ ਹੌਲ ਖਾਧੇ ਬਿਨਾਂ ਨਹੀਂ ਰਹਿ ਸਕਦਾ ਤੇ ਪੱਕੀਆਂ ਹੋਈਆਂ ਸੂਰਤਾਂ ਵੀ ਹਿੱਲ ਜਾਂਦੀਆਂ ਹਨ ਤੇ ਦਿਲ ਦਿਲਗੀਰੀਆਂ ਵਿੱਚ ਜਾ ਢਹਿੰਦਾ ਹੈ, ਪਰ ਸਿੱਖ ਦਾ ਧਰਮ ਇਹ ਤਾਂ ਨਹੀਂ ਨਾ ਕਿ ਰੁੜ੍ਹ ਜਾਵੇ ਤੇ ਹੌਲ ਨੂੰ ਆਖੇ ਕਿ ਆ ਮੇਰੇ ਕਾਲਜੇ ਨੂੰ ਖਾ ਜਾ, ਮੈਂ ਨਿਤਾਣਾ ਹੋ ਪਿਆ ਹਾਂ ਤੇ ਤੇਰਾ ਸ਼ਿਕਾਰ ਬਣ ਗਿਆ ਹਾਂ। ਸੁਭਾਗ, ਤੇ ਫਿਰ ਅੰਮਾ ਜੀ ਕੀ ਕਰੀਏ? ਜਿਸ ਨਿਖੱਟੀ ਨੇ ਘਰ-ਬਾਰ, ਦੇਸ਼ ਵਤਨ, ਮਾਪੇ, ਸਾਰੇ ਪਿਆਰੇ ਸੱਜਣ ਸਖੀਆਂ ਸਭ ਗੁਆਏ, ਪਦਾਰਥ ਰੋੜ੍ਹਿਆ ਤੇ ਮਰ-ਮਰ ਕੇ ਇੱਕ ਧਰਮ ਬਚਾਇਆ ਔਰ ਅੰਤ ਇਸ ਹਾਲ ਪਹੁੰਚੀ ਕਿ ਇਸ ਜਗਤ ਵਿੱਚ ਜਿਊਣ ਤੋਂ ਮਰਨਾ ਭਲਾ ਹੈ। ਉਸ ਨੂੰ ਜੇ ਮਰ ਕੇ ਮੌਤੋਂ ਪਾਰ ਲੰਘ ਕੇ ਕੋਈ ਜਿਉਂਦਾ ਸੱਚਾ ਪਿਓ ਲੱਭਾ ਹੋਵੇ ਤੇ ਉਸ ਦੀ ਜਾਨ ਧੋਖਲੇ ਪੈ ਜਾਵੇ ਤਾਂ ਉਹ ਹੌਲ ਤੋਂ ਕੀਕੂੰ ਕਾਲਜੇ ਨੂੰ ਬਚਾ ਸਕੇ। ਨੰਦ ਕੌਰ, ਬੱਚੀ, ਅਰਦਾਸ ਨਾਲ, ਸਿਦਕ ਨਾਲ, ਚੜ੍ਹਦੀਆਂ ਕਲਾ ਨਾਲ। ਤ੍ਰੈ ਦਾਰੂ ਗੁਰਸਿੱਖਾਂ ਦੇ ਪਾਸ ਹਨ।
ਅਰਦਾਸ ਕਰ ਕਿ ਮੇਰੇ ਪਿਤਾ ਨੇ ਕਦੇ ਵਾਹਿਗੁਰੂ ਨੂੰ ਨਹੀਂ ਭੁਲਾਇਆ। ਵਾਹਿਗੁਰੂ ਉਹਨਾਂ ਦੇ ਅੰਗ ਸੰਗ ਹੈ, ਕਦੇ ਦੂਰ ਨਹੀਂ ਹੋ ਸਕਦਾ। ਚੜ੍ਹਦੀਆਂ ਕਲਾਂ ਵਿੱਚ ਉੱਠ ਤੇ ਦੇਖ ਕਿ ਅਰਸ਼ਾਂ ਦੇ ਫਰਿਸ਼ਤੇ, ਅਣਡਿੱਠੇ ਜਗਤ ਦੀਆਂ ਗੁਪਤ ਤਾਕਤਾਂ, ਗੁਰੂ ਕਲਗੀਆਂ ਵਾਲੇ ਦੇ ਅਕਾਲੀ ਬੇੜੇ ਦੇ ਅਣਦਿਸਦੇ ਮਹਾਂਪੁਰਖ, ਪਰਉਪਕਾਰੀ ਸਿੱਖ ਤੇਰੇ ਪਿਤਾ ਦੇ ਨਾਲ ਨਾਲ ਜਾ ਰਹੇ ਹਨ। ਵਾਹਿਗੁਰੂ ਨੇ ਆਪਣੇ ਪਿਆਰੇ ਉਹਨਾਂ ਦੀ ਰਾਖੀ ਲਈ ਘੱਲੇ ਹਨ ਤੇ ਉਹ ਉਹਨਾਂ ਦੀ ਛਾਵੇਂ ਟੁਰ ਰਹੇ ਹਨ। ਉਹਨਾਂ ਦੀ ਵਾਹ ਵੱਲ ਕੌਣ ਤੱਕਣ ਵਾਲਾ ਜੰਮ ਪਿਆ ਹੈ? ਕੋਈ ਔਖ ਉਹਨਾਂ ਨੂੰ ਨੱਪ ਨਹੀਂ ਸਕਦਾ। ਉਹਨਾਂ ਅੱਗੇ ਹਰ ਬਲਾ ਜੋ ਆਵੇਗੀ, ਰੱਦ ਹੋ ਜਾਵੇਗੀ। ਭੋਲੀਏ, ਜਿਉਂਦੇ ਨੂੰ ਮੁਰਦਾ ਮਾਰ ਸਕਦਾ ਹੈ। ਤੇਰੇ ਪਿਤਾ ਜੀ ਦੇ ਅੰਦਰ ਜੀਵਨ ਕਣੀ ਹੈ। ਉਹ ਕਣੀ ਹੈ, ਕਿਣਕਾ ਏਕ ਜਿਸ ਜੀਅ ਬਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਉਸ ਜਿਉਂਦੇ ਕਿਣਕੇ ਨੇ ਉਹਨਾਂ ਨੂੰ ਜਿਵਾ ਦਿੱਤਾ ਹੈ। ਤੂੰ ਆਪ ਉਹ ਕਿਣਕਾ ਪਾਇਆ ਹੈ, ਤੂੰ ਜੀਵੀ ਹੋਈ ਹੈ, ਤੈਨੂੰ ਪਤਾ ਹੈ। ਫਿਰ ਚੜ੍ਹਦੀਆਂ ਕਲਾਂ ਵਿੱਚ ਆ ਕੇ ਉਹ ਜੀਵਦੇ ਹਨ ਤੇ ਮੁਰਦੇ ਲੋਕ ਜਿਨ੍ਹਾਂ ਦੇ ਅੰਦਰ ਲਿਵ ਨਹੀਂ ਹੈ, ਉਹ ਜਿਉਂਦੇ ਦਾ ਕੀ ਕਰ ਸਕਦੇ ਹਨ? ਸਾਚੀ ਲਿਵੈ ਬਿਨ ਦੇਹ ਨਿਮਾਣੀ। ਉਹਨਾਂ ਦੀ ਦੇਹ ਲਿਵ ਤੋਂ ਸੱਖਣੀ ਨਿਮਾਣੀ ਹੋ ਚੁੱਕੀ ਹੈ। ਨਿਮਾਣਿਆਂ ਨੇ ਤੇਰੇ ਲਿਵ ਦੇ ਮਾਣ ਵਾਲੇ ਪਿਤਾ ਨੂੰ ਕੀ ਕਰ ਸਕਣਾ ਹੈ? ਕੌਣ ਹੈ ਜੋ ਉਹਨਾਂ ਪਰ ਭਾਰੂ ਹੈ? ਹਾਥ ਪਸਾਰ ਸਕੇ ਕੋ ਜਨ ਕੋ ਬੋਲ ਸਕੇ ਨਾ ਅੰਦਾਜ਼ਾ। ਕਿਉਂ ਆਪਣੇ ਸੋਹਣੇ ਬਾਬਲ ਨੂੰ ਤੂੰ ਚੁਰਾਸੀ ਦੇ ਵਾਹਿਗੁਰੂ ਤੋਂ ਭੁੱਲੇ, ਲਿਵ ਛੁੱਟ ਕੇ ਤ੍ਰਿਸ਼ਨਾ ਵਿੱਚ ਰੁੜ੍ਹ ਰਹੇ ਨਿਤਾਣੇ ਮੁਰਦੇ ਜੀਵਾਂ ਵਾਂਗੂ ਸਮਝ ਕੇ ਆਪਣੇ ਢੱਠੇ ਧਿਆਨ ਨਾਲ ਉਹਨਾਂ ਦੀ ਸੁਰਤ ਨੂੰ ਡੇਗਣ ਦਾ ਯਤਨ ਕਰ ਰਹੀ ਹੈ? ਸੁਭਾਗ, ਅੰਮਾ, ਮੈਂ ਇਹ ਗੱਲ ਨਹੀਂ ਸਮਝੀ। ਨੰਦ ਕੌਰ, ਬੱਚੀ, ਪਿਆਰ ਤੇ ਭੈ ਦੇ ਕਾਰਨ ਤੇਰੇ ਮਨ ਅੱਗੇ ਤੇਰੇ ਪਿਤਾ ਦਾ ਦ੍ਰਿੜ ਧਿਆਨ ਬੱਝ ਗਿਆ ਹੈ ਤੇ ਤੂੰ ਕਰ ਰਹੀ ਹੈ ਫਿਕਰ ਤੇ ਤੋਖਲਾ। ਇਸ ਤਰ੍ਹਾਂ ਤੇ ਫਿਕਰ ਤੇ ਤੋਖਲੇ ਦੀਆਂ ਲਹਿਰਾਂ ਉਹਨਾਂ ਦੇ ਮਨ ਤੇ ਪੈ ਰਹੀਆਂ ਹਨ ਤੇ ਚਾਹੀਦਾ ਇਹ ਹੈ ਕਿ ਅਸੀਂ ਐਸੀਆਂ ਲਹਿਰਾਂ ਘੱਲੀਏ ਕਿ ਜੋ ਉਹਨਾਂ ਦੀ ਸੁਰਤ ਨੂੰ ਉੱਚਾ ਕਰਨ ਵਿੱਚ ਡਾਢ ਦੇਣ। ਸੁਭਾਗ, ਕਿਵੇਂ? ਨੰਦ ਕੌਰ, ਬੱਚੀ, ਜੇ ਤਾਂ ਮਨ ਆਪਣਾ ਉੱਚਾ ਨਹੀਂ ਹੁੰਦਾ ਤਾਂ ਵਾਹਿਗੁਰੂ ਗੁਰੂ ਕਲਗੀਆਂ ਵਾਲੇ ਦਾ ਧਿਆਨ ਕਰਕੇ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਮੇਰੇ ਬਾਬਲ ਦੇ ਅੰਗ ਸੰਗ ਹੋ ਕੇ ਉਹਨਾਂ ਦੇ ਸਹਾਈ ਹੋਵੋ। ਜੇ ਸੁਰਤ ਸਿਦਕ ਵਿੱਚ ਆ ਗਈ ਹੈ ਤਾਂ ਇਹ ਤੱਕੋ ਕਿ ਬਾਬਲ ਜੀ ਦੇ ਸਿਰ ਤੇ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੇ ਨਿਤ ਸਾਰ ਸਮਾਲੈ। ਖੜਾ ਹੈ ਸਾਣਤ ਮੇਰੀ ਆਪ ਖੜਾ, ਅੰਗ ਸੰਗ ਹੈ, ਨਾਲ ਜਾ ਰਿਹਾ ਹੈ। ਨਹੀਂ ਨਹੀਂ, ਅੱਗੇ ਅੱਗੇ ਜਾ ਕੇ ਕੰਮ ਕਾਜ ਸਵਾਰ ਰਿਹਾ ਹੈ।
ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਦੇਖ ਕਿ ਉਹ ਅਕਾਲ ਪੁਰਖ ਦੀ ਛਤਰ ਛਾਇਆ ਅਕਾਲ ਪੁਰਖ ਦੇ ਕੰਮ ਨੂੰ ਜਾ ਰਹੇ ਹਨ, ਉਹਨਾਂ ਨੂੰ ਕਾਹਦਾ ਭੈ ਹੈ? ਸੁਭਾਗ ਲੰਮਾ ਸਾਹ ਲੈ ਕੇ ਤੇ ਅੰਮਾ ਨੂੰ ਗਲਵਕੜੀ ਪਾ ਕੇ, ਮਾਂ ਜੀ, ਤੁਸਾਂ ਮੇਰੇ ਕਾਲਜੇ ਠੰਡ ਪਾ ਦਿੱਤੀ ਹੈ। ਮੈਂ ਕਿੱਡੀ ਮੂਰਖ ਹਾਂ ਜੋ ਆਪਣੇ ਐਸੇ ਬਾਬਲ ਲਈ ਧੋਖਲਾ ਕਰ ਰਹੀ ਹਾਂ ਕਿ ਜਿਸ ਦੇ ਅੰਦਰ ਸੱਚੇ ਗੁਰੂ ਨੇ ਨਾਮ ਦਾ ਮਹਾਮੰਤਰ ਦ੍ਰਿੜ ਕਰ ਦਿੱਤਾ ਹੈ। ਉਹਨਾਂ ਲਈ ਘਰ ਸੁਖ ਵਸਿਆ ਤੇ ਉਹਨਾਂ ਨੇ ਬਾਹਰ ਸੁਖ ਪਾਇਆ ਹੈ। ਅੰਮਾ, ਮੈਂ ਭੁੱਲਿਆਂ ਦੀ ਵੰਸ਼ ਵਿੱਚੋਂ ਹਾਂ, ਚੁਰਾਸੀ ਵਿੱਚੋਂ ਹਾਂ। ਤੁਸਾਂ ਮੋਈ ਨੂੰ ਜਿਵਾ ਕੇ ਗੋਦੀ ਪਾਇਆ ਹੈ, ਪਰ ਮੈਨੂੰ ਪੁਰਾਣਾ ਸੁਭਾਅ ਧੋਖਲੇ ਦਾ ਆ ਜਾਂਦਾ ਹੈ। ਮੈਂ ਕੀ ਕਰਾਂ? ਅੰਮਾ, ਬੱਚਾ, ਆਪਣੇ ਆਪ ਨੂੰ ਨਾ ਕੋਹ, ਤਗੜੀ ਹੋ। ਜੋ ਲਿਵ ਤੋਂ ਖਾਲੀ ਹੈ ਉਹ ਸਭ ਧੋਖਲੇ ਵਿੱਚ ਹੈ ਜਾਂ ਢੱਠੇ ਹੋਏ ਧੋਖਲੇ ਵਿੱਚ। ਅਸਲ ਤਾਕਤ ਲਿਵ ਵਾਲੇ ਵਿੱਚ ਹੈ। ਤੈਨੂੰ ਜੋ ਹੌਲ ਪਿਆ ਹੈ ਇਹ ਲਿਵ ਛੁੱਟਣ ਦਾ, ਤ੍ਰਿਸ਼ਨਾ ਦਾ, ਭੈ ਭਰਮ ਦਾ ਪੈਦਾ ਕੀਤਾ ਧੋਖਲਾ ਨਹੀਂ, ਵਹਿਮ ਤੇ ਈਰਖਾ ਦਾ ਧੋਖਲਾ ਨਹੀਂ। ਬੱਚਾ, ਵਹਿਮ ਤੇ ਈਰਖਾ, ਵੈਰ, ਭੈ ਤੇ ਭਰਮ ਵਿੱਚ ਚੀਜ਼ਾਂ ਧੋਖਲੇ ਪੈਦਾ ਕਰਦੀਆਂ ਹਨ। ਸੋ ਤੇਰੇ ਅੰਦਰ ਇਹਨਾਂ ਨੇ ਧੋਖਲਾ ਨਹੀਂ ਪਾਇਆ, ਤੈਨੂੰ ਪਿਤਾ ਦੇ ਪਿਆਰ ਨੇ ਘਬਰਾਇਆ ਹੈ ਤੇ ਉਹ ਘਬਰਾ ਕਰਕੇ ਤੇਰੀ ਸੁਰਤ ਨਾਮ ਤੋਂ ਹਿਲ ਕੇ ਭੈ ਦੇ ਘਰ ਜਾ ਵੜੀ, ਫਿਰ ਧੋਖਲੇ ਨੇ ਤੈਨੂੰ ਨੱਪ ਲਿਆ। ਮੈਂ ਸਮਝਦੀ ਹਾਂ ਇਹ ਮੋਹ ਤੇ ਪਿਆਰ ਦਾ ਮਾਮਲਾ ਹੈ। ਜੇ ਤੈਨੂੰ ਪਿਤਾ ਵਿੱਚ ਕੋਈ ਰਸ ਨਾ ਹੁੰਦਾ ਤੇ ਤੂੰ ਬੇਅਸਰ ਦਿਲ ਰਹਿੰਦੀਓ ਤਾਂ ਮੈਂ ਤੈਨੂੰ ਖਰੜ ਗਿਆਨਣ ਤੇ ਕੋਰਡੂ ਪੰਡਤ ਆਖਦੀ, ਜਿਸ ਦੇ ਮਨ ਵਿੱਚੋਂ ਅਸਲੀ ਖੁਸ਼ਬੂ ਮਰ ਗਈ ਹੈ, ਜਿਹੜਾ ਦਿਲ ਦਾ ਬੇਦਰਦ ਤੇ ਹੱਦ ਤੋਂ ਖਾਲੀ ਹੋ ਜਾਣਾ ਹੈ। ਇਹ ਜਿਵੇਂ ਹੋਣਾ ਨਹੀਂ, ਇਹ ਪੱਥਰ ਹੋਣਾ ਹੈ। ਪਰ ਬੇਟਾ ਜੀਓ, ਪਿਆਰ ਦੇ ਵਲਵਲੇ ਉੱਠਣ ਤੇ ਉੱਠ ਕੇ ਸਾਨੂੰ ਉੱਚਾ ਲੈ ਜਾਣ, ਸਿਦਕ ਭਰੋਸੇ ਚੜ੍ਹਦੀਆਂ ਕਲਾਂ ਵਿੱਚ ਲੈ ਜਾਣ, ਇਹ ਅਸਲ ਜੀਵੇ ਹੋਣਾ ਹੈ। ਸੁਭਾਗ, ਪਰ ਅੰਮਾ, ਜਦੋਂ ਇਹੋ ਜਿਹੀ ਠੋਕਰ ਵੱਜੇ ਤਾਂ ਉੱਠੇ ਕੀਕੂੰ? ਜਿੱਦਾਂ ਤੁਸੀਂ ਅੱਜ ਮੈਨੂੰ ਨਾ ਉਠਾਲਦੇ ਤਾਂ ਮੈਂ ਰੁੜ੍ਹੀ ਹੀ ਜਾਂਦੀ ਤੇ ਬਾਪੂ ਜੀ ਨੂੰ ਆਪਣੇ ਧੋਖਲੇ ਵਾਲੇ ਖਿਆਲਾਂ ਦੀਆਂ ਰੋਆਂ ਘੱਲੀ ਜਾਂਦੀ ਤੇ ਸਗੋਂ ਪਿਆਰ ਦੀ ਥਾਂ ਭੁਲੇਵੇ ਵਿੱਚ ਪਈ ਵੈਰ ਕਰੀ ਜਾਂਦੀ। ਅੰਮਾ, ਉੱਠੇ, ਅਰਦਾਸ ਕਰੇ, ਗੁਰਬਾਣੀ ਦਾ ਵਿਚਾਰ ਕਰੇ, ਗੁਰਸਿੱਖਾਂ ਦੀਆਂ ਕਰਨੀਆਂ, ਸਿਦਕ ਤੇ ਭਰੋਸਿਆਂ ਦਾ ਚੇਤਾ ਕਰੇ, ਕੋਈ ਪ੍ਰੇਮੀ ਪਿਆਰਾ ਨਾਮ ਵਾਲਾ ਨੇੜੇ ਹੋਵੇ ਤਾਂ ਉਸ ਨਾਲ ਦੁੱਖ ਵੰਡੇ, ਬਸ ਕਾਰਜ ਰਾਸ ਹੈ। ਸਤਸੰਗ ਹੀ ਸਦਾ ਸੱਚਾ ਆਸਰਾ ਭਰਨਾ ਹੈ।
ਕਾਕੋ, ਇਹ ਵੀ ਇੱਕ ਵਿੱਦਿਆ ਹੈ। ਇਹ ਵਿੱਦਿਆ ਸਮੇਂ ਸਿਰ ਆਉਂਦੀ ਹੈ। ਇਸ ਵਿੱਦਿਆ ਨਾਲ ਸਾਡੇ ਅੰਦਰਲੇ ਨੂੰ ਉਚਾਣਾਂ ਲੱਭਦੀਆਂ ਹਨ, ਪਰ ਲੱਗਦੇ ਸਮੇਂ ਹਨ। ਇਹ ਜਿਉਂ-ਜਿਉਂ ਹੱਡੀਂ ਵਾਪਰਨ, ਤਿਉਂ-ਤਿਉਂ ਸਤਸੰਗ ਦੀ ਮਿਹਰ ਨਾਲ ਵੱਧ ਤੋਂ ਵੱਧ ਵਿੱਦਿਆ ਆਉਂਦੀ ਜਾਂਦੀ ਹੈ। ਸੋ ਅੱਜ ਤੂੰ ਕਾਕੋ ਇੱਕ ਸਿੱਖਿਆ ਹੋਰ ਸਿੱਖੀ ਹੈ। ਸੁਭਾਗ, ਹੁਣ ਮਾਂ ਜੀ, ਫਿਰ ਮੇਰੀਆਂ ਅੱਖਾਂ ਅੱਗੇ ਬਾਬਲ ਜੀ ਘੋੜੇ ਤੇ ਚੜ੍ਹੇ ਜਾ ਰਹੇ ਦਿਸਦੇ ਹਨ। ਲਾਲ ਚਿਹਰਾ ਹੈ, ਬੜੇ ਖੁਸ਼ ਹਨ ਤੇ ਉੱਚੇ ਰੰਗ ਵਿੱਚ ਹਨ ਤੇ ਵਾਹਿਗੁਰੂ ਵੱਲ ਉਹਨਾਂ ਦਾ ਧਿਆਨ ਉੱਪਰ ਨੂੰ ਹੈ ਤੇ ਉੱਤੋਂ ਵਾਹਿਗੁਰੂ ਦੀ ਮਿਹਰ ਦਾ ਮੀਂਹ ਉਹਨਾਂ ਉੱਤੇ ਵਸ ਰਿਹਾ ਹੈ ਤੇ ਹਰ ਸ਼ੈ, ਹਰ ਜੀਵ, ਹਰ ਆਦਮੀ ਉਹਨਾਂ ਦੇ ਅੱਗੇ ਝੁਕ ਰਿਹਾ ਹੈ ਤੇ ਉਹ ਸ਼ੇਰ ਵਾਂਗੂ ਨਿਰਭੈ ਜਾ ਰਹੇ ਹਨ। ਅੰਮਾ, ਬਸ ਬੱਚਾ, ਇਹ ਹੈ ਧਿਆਨ ਜੋ ਤੇਰੇ ਬਾਬਲ ਜੀ ਨੂੰ ਸੁੱਖ ਦੇਵੇਗਾ। ਤੇਰੇ ਪਿਆਰ ਦਾ ਹਿੱਸਾ ਉਹਨਾਂ ਨੂੰ ਇਹ ਸੁਖਦਾਈ ਹਿੱਸਾ ਹੈ। ਲਿਵ ਵਾਲਿਆਂ ਦਾ ਇਹੋ ਪਿਆਰ ਹੈ, ਆਪ ਉੱਚੇ ਰਹਿਣਾ, ਲਿਵ ਵਿੱਚ, ਚੜ੍ਹਦੀਆਂ ਕਲਾਂ ਵਿੱਚ ਤੇ ਉੱਥੋਂ ਪਿਆਰ ਦੇ ਮਨ ਨੂੰ ਉੱਚਾ ਰੱਖਣ ਦਾ ਤੋਸ਼ਾ ਘੱਲਣਾ। ਪਿਆਰ ਬੜਾ ਉੱਡਣ ਪਖੇਰੂ ਹੈ। ਖਿਆਲ ਨਾਲ ਪਿਆਰ ਨੂੰ ਬੱਚਾ ਸੇਹਾਂ ਕੋਹਾਂ ਤੇ ਟੋਰ ਦੇਈਦਾ ਹੈ ਤੇ ਪਿਆਰ ਨਾਲ ਪਿਆਰੇ ਦੀ ਸੂਰਤ ਨੂੰ ਉੱਚਾ ਕਰੀਦਾ ਹੈ। ਪਿਆਰ ਨਾਲ ਸੂਰਤਾਂ ਨੂੰ ਡੇਗੀਦਾ ਨਹੀਂ ਹੈ। ਇਸ ਤਰ੍ਹਾਂ ਬਚਨ ਬਿਲਾਸ ਪਿੰਡ ਦੀ ਇੱਕ ਸਿਆਣੀ, ਸਿੱਧੀ ਸਾਦੀ ਪਰ ਸੁਰਜੀਤ ਅੰਦਰਲੇ ਵਾਲੀ, ਕੁਛ ਨਾ ਪੜ੍ਹੀ ਪਰ ਗੁਰਬਾਣੀ ਦੀ ਗੂੜ੍ਹੀ ਵਰਤੋਂ ਤੇ ਸਮਝ ਵਾਲੀ ਮਾਈ ਆਪਣੀ ਪਿਆਰੀ ਪੁੱਤਰੀ ਨਾਲ ਕਰਦੀ ਰਹੀ। ਆਪ ਵੀ ਤੇ ਕਾਕੀ ਵੀ ਇਹ ਸੋਹਣਾ ਸਹਾਰਾ ਆਪਣੇ ਪਰਉਪਕਾਰ ਦੇ ਕੰਮ ਤੇ ਗਏ ਜਿਉਂਦੇ ਪਿਆਰੇ ਨੂੰ ਘੱਲਦੀਆਂ ਰਹੀਆਂ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।